ਕਰਜ਼ਾ ਲੈਣ ਵਾਲੇ ਹੋ ਜਾਣ ਸਾਵਧਾਨ, ਕਰਜ਼ਾ ਲੈਣ ਦੀ ਯੋਜਨਾ ਬਣਾ ਰਹੇ ਲੋਕਾਂ ਨੂੰ ਲੱਗ ਸਕਦਾ ਹੈ ਝਟਕਾ। ਵੱਡੀਆਂ ਬੈਂਕਾਂ ਦੇ ਵੱਲੋਂ ਰਾਤੋਂ ਰਾਤ ਵਧਾ ਦਿੱਤੀ ਗਈ ਹੈ ਵਿਆਜ ਦਰ। ਜੀ ਹਾਂ, ਜੇਕਰ ਤੁਸੀਂ ਵੀ ਬੈਂਕਾਂ ਤੋਂ ਕਰਜ਼ਾ ਲੈਣ ਬਾਰੇ ਸੋਚ ਰਹੇ ਹੋ ਤਾਂ ਸਾਵਧਾਨ ਹੋ ਜਾਓ, ਤੁਹਾਨੂੰ ਝਟਕਾ ਲੱਗ ਸਕਦਾ ਹੈ, ਕਿਉਂਕਿ ਵੱਡੀਆਂ ਬੈਂਕਾਂ ਨੇ ਆਪਣੀ ਵਿਆਜ ਦਰ ਦੇ ਵਿੱਚ ਵਾਧਾ ਕਰ ਦਿੱਤਾ ਹੈ, ਜਿਸ ਕਰਕੇ ਹੁਣ ਕਰਜ਼ਾ ਲੈਣ ਵਾਲੇ ਲੋਕ ਸਾਵਧਾਨੀ ਦੇ ਨਾਲ ਹੀ ਇਹ ਫੈਸਲਾ ਲੈਣ। ਦੱਸ ਦਈਏ ਕਿ ਵੱਡੀਆਂ ਬੈਂਕਾਂ ਜਿਨ੍ਹਾਂ ਦੇ ਵਿੱਚ ਪੀਐਨਬੀ, ਕੇਨਰਾ ਬੈਂਕ, ਇਸ ਤੋਂ ਇਲਾਵਾ H D F C bank ਤੇ ਬੈਂਕ ਆਫ ਬੜੌਦਾ ਨੇ ਆਪਣੀਆਂ ਵਿਆਜ ਦਰਾਂ ਦੇ ਵਿੱਚ ਵਾਧਾ ਕੀਤਾ ਹੈ। ਦੱਸ ਦਈਏ ਕਿ ਐਸ ਬੀ ਆਈ ਅਤੇ I D B I bank ਦੇ ਵੱਲੋਂ ਜਿਹੜੀ ਇਹ ਦਰ ਹੈ ਉਹ ਬਿਲਕੁਲ ਸਥਿਰ ਰੱਖੀ ਗਈ ਹੈ, ਉਹਨਾਂ ਦੇ ਵੱਲੋਂ ਇਸ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਪਰੰਤੂ ਜਿਹੜੀ ਪੀਐਨਬੀ ਹੈ ਤੇ ਨਾਲ ਹੀ ਨਾਲ ਬੈਂਕ ਆਫ ਬੜੌਦਾ ਹੈ, ਕੇਨਰਾ ਬੈਂਕ ਹੈ ਤੇ H D F C bank ਹੈ, ਇਹਨਾਂ ਦੇ ਵੱਲੋਂ ਜਿਹੜੀ ਵਿਆਜ ਦਰ ਹੈ ਉਸ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਕਰਜ਼ਾ ਲੈਣ ਵਾਲੇ ਲੋਕਾਂ ਨੂੰ ਚੌਂਕਾ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਦੱਸ ਦਈਏ ਕਿ ਐਸ ਬੀ ਆਈ ਦੀ ਜਿਹੜੀ ਐਮ ਸੀ ਐਲ ਆਰ ਦਰ ਹੈ ਉਹ ਅੱਠ ਇਸ਼ਾਰੀਆ ਦੋ ਫੀਸਦੀ ਹੈ। ਇੱਥੇ ਜਾਣਕਾਰੀ ਦੇ ਦਈਏ ਕਿ ਇਹਨਾਂ ਬੈਂਕਾਂ ਦੇ ਵੱਲੋਂ ਆਪਣੇ ਐਮ ਸੀ ਐਲ ਆਰ ਦੀਆਂ ਦਰਾਂ ਦੇ ਵਿੱਚ ਪੰਜ ਆਧਾਰ ਅੰਕਾਂ ਤੱਕ ਦਾ ਵਾਧਾ ਕੀਤਾ ਗਿਆ ਹੈ ਤੇ ਹੁਣ ਐਸ ਬੀ ਆਈ ਦੀ ਜਿਹੜੀ ਐਮ ਸੀ ਐਲ ਆਰ ਦਰ ਹੈ ਉਹ ਅੱਠ ਇਸ਼ਾਰੀਆ ਦੋ ਫੀਸਦੀ ਹੈ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ H D F C ਦੀ ਐਮ ਸੀ ਐਲ ਆਰ ਦਰ ਉਹ ਨੌ ਇਸ਼ਾਰੀਆ ਦੋ ਫੀਸਦੀ ਹੈ। ਇਸ ਤੋਂ ਇਲਾਵਾ ਬੈਂਕ ਆਫ ਬੜੌਦਾ ਦੀ ਜਿਹੜੀ ਕਿ ਐਮ ਸੀ ਐਲ ਆਰ ਦਰ ਹੈ ਉਹ ਅੱਠ ਇਸ਼ਾਰੀਆ ਇੱਕ ਪੰਜ ਹੈ ਤੇ ਇਸ ਤੋਂ ਇਲਾਵਾ ਪੀ ਐਨ ਬੀ ਦੀ ਐਮ ਸੀ ਐਲ ਆਰ ਦਰ ਉਹ ਅੱਠ ਇਸ਼ਾਰੀਆ ਤਿੰਨ ਪੰਜ ਫੀਸਦੀ ਹੈ। ਇਸ ਤਰ੍ਹਾਂ ਜਿਹੜੇ ਵੀ ਲੋਕ ਹੁਣ ਕਰਜ਼ਾ ਲੈਣ ਦੀ ਸੋਚ ਰਹੇ ਨੇ ਉਹਨਾਂ ਨੂੰ ਹੁਣ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਬੈਂਕਾਂ ਦੀ ਵਿਆਜ ਦਰ ਹੈ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਜਿਹੜੇ ਹੁਣ ਕਰਜ਼ਾ ਧਾਰਕ ਨੇ ਉਹਨਾਂ ਤੇ ਬਹੁਤ ਵੱਡਾ ਬੋਝ ਪੈ ਸਕਦਾ ਹੈ। ਇੱਥੇ ਗੌਰਤਲਬ ਹੈ ਕਿ ਬਹੁਤ ਸਾਰੇ ਲੋਕ ਬੈਂਕਾਂ ਤੋਂ ਕਰਜ਼ਾ ਲੈ ਕੇ ਆਪਣੇ ਕੰਮਕਾਰ, ਆਪਣੇ ਬਿਜ਼ਨਸ ਸ਼ੁਰੂ ਕਰਦੇ ਨੇ, ਪਰੰਤੂ ਅਗਰ ਵਿਆਜ ਦਰ ਇੰਨੀ ਜ਼ਿਆਦਾ ਹੋਵੇਗੀ ਤਾਂ ਫਿਰ ਆਮ ਲੋਕਾਂ ਨੂੰ ਝਟਕਾ ਲੱਗਣਾ ਤਾਂ ਜਾਇਜ਼ ਹੀ ਹੈ। ਤੇ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਜਿਹੜੇ ਲੋਕਾਂ ਨੇ ਕਰਜ਼ਾ ਲੈ ਕੇ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਸੀ ਉਹਨਾਂ ਦੇ ਲਈ ਤਾਂ ਖਤਰੇ ਦੀ ਹੀ ਘੰਟੀ ਹੈ, ਕਿਉਂਕਿ ਇੰਨੀ ਵੱਡੀ ਵਿਆਜ ਦਰ ਤੇ ਉੱਪਰ ਅਗਰ ਰਕਮ ਲਈ ਜਾਵੇਗੀ ਤਾਂ ਫਿਰ ਇਹ ਵਾਪਸ ਕਰਨੀ ਬਹੁਤ ਮੁਸ਼ਕਿਲ ਹੋ ਜਾਵੇਗੀ। ਇਸ ਕਰਕੇ ਜਿਹੜੇ ਵੀ ਲੋਕ ਹੁਣ ਕਰਜ਼ਾ ਲੈਣ ਦੀ ਸੋਚ ਰਹੇ ਸਨ, ਉਹਨਾਂ ਨੂੰ ਲੱਗਦਾ ਸੀ ਕਿ ਉਹ ਬੈਂਕਾਂ ਤੋਂ ਕਰਜ਼ਾ ਲੈ ਕੇ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਸਕਦੇ ਨੇ, ਉਹਨਾਂ ਦੇ ਲਈ ਫਿਲਹਾਲ ਦੀ ਘੜੀ ਦੇ ਵਿੱਚ ਖਤਰਾ ਹੀ ਹੈ ਤੇ ਉਹ ਇਹ ਫੈਸਲਾ ਸੋਚ ਸਮਝ ਕੇ ਹੀ ਕਰਨ। ਬਹੁਤ ਸਾਰੇ ਨੌਜਵਾਨ ਵੀ ਜਿਹੜੇ ਬੈਂਕਾਂ ਤੋਂ ਕਰਜ਼ਾ ਲੈ ਕੇ ਆਪਣਾ ਕਿਸੇ ਵੀ ਪ੍ਰਕਾਰ ਦਾ ਛੋਟਾ ਜਾਂ ਵੱਡਾ ਕਾਰੋਬਾਰ ਸ਼ੁਰੂ ਕਰਦੇ ਨੇ, ਉਹਨਾਂ ਨੂੰ ਹੁਣ ਇਹ ਫੈਸਲਾ ਬੇਹੱਦ ਸੋਚ ਸਮਝ ਕੇ ਕਰਨਾ ਚਾਹੀਦਾ ਹੈ, ਕਿਉਂਕਿ ਇੰਨੀ ਵੱਡੀ ਵਿਆਜ ਦਰ ਦੇ ਉੱਪਰ ਰਕਮ ਲੈ ਕੇ ਉਸ ਨੂੰ ਵਾਪਸ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਸੋ ਫਿਲਹਾਲ ਦੀ ਘੜੀ ਦੇ ਵਿੱਚ P N B, Bank of Baroda, Canara Bank ਤੇ H D F C ਦੇ ਵੱਲੋਂ ਜਿਹੜੀਆਂ ਇਹ ਵਿਆਜ ਦਰਾਂ ਨੇ, ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਜਿਹੜੇ ਵੀ ਲੋਕ ਹੁਣ ਕਰਜ਼ਾ ਲੈਣ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਇਹ ਫੈਸਲਾ ਬੇਹੱਦ ਸੋਚ ਸਮਝ ਕੇ ਸਹਿਜ ਮਤੇ ਦੇ ਨਾਲ ਹੀ ਲੈਣਾ ਚਾਹੀਦਾ ਹੈ, ਕਿਉਂਕਿ ਇਹ ਨਾ ਹੋਵੇ ਕਿ ਕਰਜ਼ਾ ਲੈ ਕੇ ਜਿੱਥੇ ਕੋਈ ਕਾਰੋਬਾਰ ਸ਼ੁਰੂ ਕਰਨਾ ਹੈ, ਉਸ ਦੀ ਬਜਾਏ ਬੈਂਕਾਂ ਦੇ ਕਰਜ਼ੇ ਦੇ ਹੇਠ ਆ ਜਾਣ। ਇਸ ਕਰਕੇ ਜਿਹੜੀ ਵਿਆਜ ਦਰ ਵਧਾਈ ਗਈ ਹੈ, ਉਸ ਦੇ ਸਬੰਧ ਦੇ ਵਿੱਚ ਅਗਰ ਕੋਈ ਵੀ ਫੈਸਲਾ ਲੈਣਾ ਹੈ, ਉਸ ਦੇ ਪ੍ਰਤੀ ਬੇਹੱਦ ਸਮਝਦਾਰੀ ਵਰਤਣੀ ਪਵੇਗੀ।